ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਪਿਆਰੇ ਫੇਸਬੁੱਕ ਵਾਲਿਓ ਭਰਾਵੋ, YouTube ਵਾਲੇ ਭਰਾਵੋ, ਤੁਹਾਨੂੰ ਮੈਂ ਦਿਖਾਉਣਾ ਹੈ। ਆਹ ਲਾਗ ਬਿਲਕੁਲ ਦੇਖੋ, ਝੋਨਾ ਲੱਗਿਆ ਵਾ ਇੱਥੇ। ਆਹ ਦੇਖ ਲਓ, ਆਹ ਝੋਨਾ ਤੇ ਇੱਧਰ ਇਹ ਆਪਣੇ ਟਰੇਲੀਆਂ ਖੜੀਆਂ। ਲਾਗ ਬਿਲਕੁਲ ਝੋਨਾ ਲੱਗਿਆ ਵਾ, ਸੜਕ ਦੇ ਸਿਰੇ ਤੱਕ ਝੋਨਾ ਇੱਕਣਾ ਹੀ ਆ ਇਹ। ਤੇ ਇੱਧਰਲੇ ਪਾਸੇ ਖੜੀਆਂ ਟਰੇਲੀਆਂ ਆਪਣੀਆਂ, ਦੇਖ ਲਓ ਆਹ ਦੇ ਤੇ ਝੋਨਾ ਲੱਗਿਆ ਵਾ ਬਿਲਕੁਲ ਇਹ ਕੋਲ ਆਏ ਨੇ। ਇਹ ਜਿਹੜਾ ਮੱਛਰ ਆ, ਉਹਦੀ ਆਮਦਨ ਵੀ ਇੱਥੇ ਵਧਣ ਲੱਗ ਗਈ। ਹੁਣ ਰਾਤ ਨੂੰ ਮੱਛਰ ਵੀ ਕਿਸਾਨਾਂ ਨੂੰ ਬਹੁਤ ਕਣਤਾਉਣ ਲੱਗ ਗਿਆ। ਤੁਸੀਂ ਦੇਖ ਸਕਦੇ ਆ, ਇੱਧਰ ਗੱਡੀ ਖੜੀ ਆ ਸਹਿਜੜੇ ਵਾਲਿਆਂ ਦੀ ਤੇ ਇੱਧਰ ਇਹਨਾਂ ਦਾ ਸਾਰਾ ਆਪਣਾ ਖਾਣੇ ਪੀਣੇ ਦੀ ਰਸੋਈ ਵਗੈਰਾ ਸਾਰੀ। ਆਹ ਆਹ ਦੇਖ ਲਓ, ਇੱਧਰ ਭਾਈ ਸਾਹਿਬ ਨੇ ਰਸੋਈ ਬਣਾਈ ਵੀ ਇੱਧਰ ਇਹਨਾਂ ਨੇ ਅੰਦਰ। ਤੇ ਤਸਵੀਰ ਦੇਖ ਲਓ, ਸਾਰਾ ਕੁਝ ਪਿਆ, ਫਰਿੱਜ ਵਗੈਰਾ ਤੇ ਉੱਧਰ ਸਿਲੰਡਰ, ਚੁੱਲ੍ਹਾ ਵਗੈਰਾ ਸਾਰਾ ਕੁਝ ਪਿਆ। ਇਹ ਸਾਰਾ ਇਹਨਾਂ ਨੇ ਆਪਣਾ ਇਹ। ਤੇ ਇੱਧਰ ਪ੍ਰਧਾਨ ਸਾਹਿਬ ਨੇ ਖੜੇ, ਇਹ ਆ ਗੱਲਬਾਤ ਕਰਾਂਗੇ ਆਪਾਂ ਇਹਨਾਂ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਪਾਲ ਸਿੰਘ ਸਹਿੜਾ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਬਲਾਕ ਪ੍ਰਧਾਨ ਮਹਿਲ ਕਲਾਂ। ਅੱਜ ਪੰਜ ਤਰੀਕ ਹੈ, ਸੱਤਵਾਂ ਮਹੀਨਾ। ਅੱਜ ਤੋਂ ਦੋ ਦਿਨ ਪਹਿਲਾਂ ਜਿਹੜਾ ਮੀਂਹ ਪਿਆ, ਉਹਦੇ ਝੱਖੜ ਦੇ ਨਾਲ ਆਹ ਸਾਰਾ ਪਾੜ ਗਿਆ ਟੈਂਟ ਟੁੰਟ ਜਾ, ਤੇ ਨਾਲੇ ਸਾਡਾ ਇਹਦੇ ਏਸੀ ਲਾਇਆ ਵਾ ਸੀਗਾ। ਆਹ ਜਿਹੜਾ ਸਾਰਾ ਏਸੀ ਵਾਲਾ ਸੀ ਜਿਹੜਾ, ਇਹ ਆ ਸਾਰਾ ਕਾਗਜ਼ ਪਾੜ ਗਿਆ ਸੀਗਾ। ਅੱਜ ਨਵਾਂ ਕਾਗਜ਼ ਲੈ ਕੇ ਆਇਆ, ਮੁੰਡੇ ਅੰਦਰ ਕਾਗਜ਼ ਲਾਉਂਦੇ ਆ ਤੇ ਆਹ ਸਾਰਾ ਸਮਾਨ ਕੱਢ ਕੇ ਬਾਹਰੇ ਧਰਿਆ। ਅੱਜ ਤੁਹਾਨੂੰ ਉਹ ਵੀ ਦਿਖਾਉਂਦੇ ਆ।
ਤੇ ਪ੍ਰਧਾਨ ਜੀ ਕਹਿੰਦੇ ਅੰਦਰ ਤੇ ਵੀ ਸਾਰਾ ਦਿਖਾਉਣਗੇ ਆਪਾਂ ਨੂੰ ਇਹ। ਤੇ
ਆਹ ਦੇਖੋ, ਆਹ ਏਸੀ ਲਾਇਆ ਵਾ ਸੀ, ਆਹ ਸਾਰਾ ਪਾੜ ਗਿਆ ਸੀਗਾ। ਆਹ ਦਰਸ਼ਨ ਸਿੰਘ ਗੋਰਾ ਤੇ ਗਿਆਨ ਸਿੰਘ ਬਾਜਵਾ,
ਹਰਵਿੰਦਰ ਸਿੰਘ ਥੰਮੀ,
ਹਰਵਿੰਦਰ ਸਿੰਘ ਥੰਮੀ ਗੰਗੋਰਾ, ਰਣਜੀਤ ਸਿੰਘ ਸਹਿੜੇ ਤੇ ਉਧਰ ਦਰਸ਼ਨ ਸਿੰਘ ਸਹਿੜੇ ਉਧਰ ਹਜੇ ਚਾਹ ਚੂ ਬਣਾ ਰਿਹਾ ਹੈਗਾ। ਆਹ ਦੇਖੋ, ਆਹ ਸਾਰਾ ਕਾਗਜ਼ ਪਾੜ ਗਿਆ ਸੀ, ਅੱਜ ਤਿਆਰ ਕਰ ਰਹੇ ਹਾਂ ਫੇਰ ਦੁਬਾਰੇ।
ਹੱਥ ਪਾ ਕੇ ਵੀਡੀਓ ਬਣੀ ਜਾਂਦੀ ਹੈ, ਕੋਈ ਨੀ ਤੂੰ ਦੇਖ।
ਉਹਦੇ ਵਾਲਾ ਜਿਹੜਾ ਮੀਂਹ ਹਨੇਰੀ ਆਇਆ, ਉਹਨੇ ਸਾਡਾ ਰਹਿਣ ਬਸੇਰਾ ਖਰਾਬ ਕਰਤਾ ਸੀਗਾ।
ਇਹ ਖੜਾਵਾਂਗੇ ਇਹਦਾ ਹੁਣ।
ਇਹਦਾ ਖੜਾ ਦੂੰਗਾ ਤੂੰ ਇਹਦਾ ਬੇਬੇ ਧਿਆਨ ਚ ਰਹਿ ਤੂੰ।
ਅੱਜ ਤਿਆਰ ਕਰ ਰਹੇ ਹਾਂ ਸਾਰਾ ਕੁਛ।
ਇਹਦਾ ਫੜਿਆ ਬਈ। ਹਾਂ,
ਤੇ ਪ੍ਰਧਾਨ ਜੀ, ਇੱਥੇ ਫਿਰ ਕਿੰਨੇ ਕੁ ਬੰਦੇ ਪੈ ਜਾਂਦੇ ਜੀ ਇਹਦੇ ਵਿੱਚ?
ਇਹਦੇ ਵਿੱਚ ਪੰਦਰਾਂ
ਬਸ ਛੱਡ ਇੱਥੋਂ
ਇੱਧਰ ਨਿਸ਼ਾਨੀ ਲਾਓ ਆ ਗਈ।
ਬੰਦੇ ਪੈ ਜਾਂਦੇ ਮੋਏ ਨਾਲ।
ਜ਼ਖਮ ਛੱਡ।
ਪੰਦਰਾਂ ਬੰਦੇ ਆਰਾਮ ਨਾਲ ਪੈ ਜਾਣਗੇ।
ਹਾਂ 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 ਵੱਡਾ।
ਹਾਂ ਜੀ। ਤੇ ਇੱਧਰ ਏਸੀ ਫਿੱਟ ਕਰਿਆ ਵਾ? ਹਾਂ ਜੀ।
ਹਾਂ ਜੀ ਹਾਂ, ਇੱਧਰ ਏਸੀ ਫਿੱਟ ਕਰਾਇਆ ਵਾ, ਪੱਖੇ ਆ, ਉਧਰ ਬੈਟਰੀ ਪਈ ਆ, ਇਨਵਰਟਰ ਉਧਰ ਧਰਿਆ ਵਾ, ਚੱਕ ਕੇ ਇੱਥੇ ਧਰਾਂਗੇ, ਉਹ ਵੀ ਲਾਵਾਂਗੇ।
ਪਹਿਲਾਂ ਇਉਂ ਕਰੋ, ਪਹਿਲਾਂ ਇਹਨੂੰ ਖੜਾ ਲਓ ਯਾਰ, ਪਹਿਲਾਂ ਇਹਨੂੰ ਖੜਾਓ, ਫੇਰ ਕਹਾ ਹੋਵਾਂਗੇ।
ਇਨਵਰਟਰ ਵੀ ਆ ਜੀ।
ਕੱਟਿਆ ਨਹੀਂ ਯਾਰ, ਕੱਟਣਾ ਨਹੀਂ ਹੈਗਾ ਇਹ।
ਹਾਂ, ਇਨਵਰਟਰ ਵੀ ਆ, ਇਨਵਰਟਰ ਉਧਰ ਲਾ ਕੇ ਪੂਰਾ ਜਮਾਂ ਕਲੀਅਰ ਕਰਾਂਗੇ।
ਨਾ ਜੇ ਆਪਾਂ ਹੀ ਮੋੜੀ ਚੱਲੀਏ, ਇਧਰੋਂ ਲਾਉਂਦੇ ਤੁਰੇ ਆਈਏ।
ਜਿਵੇਂ ਲਾਈਟ ਭੱਜ ਗਈ ਰਾਤ ਨੂੰ, ਐ ਨਹੀਂ ਮੰਜਾ ਬਾਹਰ ਕੱਢਣਾ ਪਊ।
ਆਓ ਐ ਲੋਟ ਇੱਧਰ ਆ ਜਾਂਗੇ।
ਹਾਂ, ਕੱ ਕੱਟਦੀ ਨਹੀਂ ਤਾਂ ਇੱਧਰ ਆ ਕੇ ਕੱਟਾਂਗੇ।
ਪੱਖੇ ਚੱਲਦੇ ਰਹਿੰਦੇ ਆ ਘੰਟਾ ਦੋ ਘੰਟੇ, ਚਾਰ ਘੰਟੇ, ਉਹਨਾਂ ਚਿਰ ਫਿਰ ਦੁਬਾਰੇ ਲਾਈਟ ਆ ਜਾਂਦੀ ਆ।
ਕੱਟਣਾ ਨਹੀਂ ਹੈਗਾ, ਕੱਟਣਾ ਖਰਾਬ ਕਰ ਲਿਆ
ਪੂਰਾ ਵਧੀਆ ਰਹਿਣ ਬਸੇਰਾ ਬਣਾਇਆ ਵਾ ਸਾਡਾ ਇੱਥੇ।
ਇੱਥੋਂ।
ਬਹੁਤ ਵਧੀਆ ਰਹਿਣ ਬਸੇਰਾ
ਇਹ ਡਬਲ ਦਾ ਡਬਲ ਹੀ ਆ,
ਹਾਂ, ਡਬਲ
ਤੁਹਾਡਾ ਇਹ ਤਾਂ ਐਨ।
ਹਾਂ, ਰਹਿਣ ਦੀ ਕੋਈ ਦਿੱਕਤ ਨਹੀਂ।
ਆ, ਡਬਲ ਹੀ ਆ, ਡਬਲ ਆ, ਡਬਲ।
ਸਿੰਗਲ ਹੋ ਗਿਆ।
ਠੀਕ ਆ ਜੀ।
ਤੇਰਾਂ ਫਰਵਰੀ ਤੋਂ ਜਿਹਦੇ ਨਾਲ ਮੰਨ ਲਓ ਯੋਧੇ ਡਟੇ ਹੋਏ ਨੇ ਇੱਥੇ ਕੋਈ।
ਤੇਰਾਂ ਫਰਵਰੀ ਤੋਂ ਲਗਾਤਾਰ ਕਿਸਾਨ ਇੱਥੇ ਡਟੇ ਪਏ ਆ, ਤੁਸੀਂ ਦੇਖ ਸਕਦੇ ਆ।
ਮੈਂ ਇੱਧਰ ਆ ਕੇ ਫੜੋ, ਇੱਧਰ ਆ ਕੇ ਫੜੋ, ਸੂਈ ਤੇ ਆ ਗਈ।
ਦ ਇਹ ਨਾ ਚੰਗੀ ਤਰ੍ਹਾਂ ਏਸੀ ਲਾ ਕੇ ਅੰਦਰ ਕਾਗਜ਼ ਲਾਉਣ ਲੱਗੇ ਪਏ ਆ ਇਹ ਪੂਰਾ।
ਜੇ ਐਸ ਲੋਟ ਮੋੜ ਦੇ ਸਮਝ ਤੇਰਾ
ਪ੍ਰਧਾਨ ਜੀ ਕਹਿੰਦੇ ਵੀ ਤੇਰਾਂ ਫਰਵਰੀ ਲਗਾਤਾਰ ਇਹ ਮੋਰਚਾ ਚੱਲ ਰਿਹਾ।
ਹਾਂ, ਇਹ ਵੀ ਪਹਿਲਾਂ ਬਾਹਰਲੇ ਪਾਸੇ ਹੀ ਲਾਇਆ ਵਾ ਸੀ ਕਾਗਜ਼, ਉਹ ਹਨੇਰੀ ਨੇ ਉਹਦੇ ਪਾੜਤਾ, ਹੁਣ ਅੰਦਰਲੇ ਪਾਸੇ ਵੀ
ਥੱਲੇ ਵੀ ਰੱਖਣਾ। ਤੁਸੀਂ ਇੱਧਰ ਆ ਕੇ ਫੜੋ, ਮੈਂ ਕਰਦਾ ਹਾਂ।
ਥੱਲੇ ਤੂੰ
ਠੀਕ ਆ ਜੀ, ਬਹੁਤ ਧੰਨਵਾਦ ਪ੍ਰਧਾਨ ਜੀ। ਤੇ ਤੁਸੀਂ ਸਾਰੇ ਹੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨੀ ਆ, ਹਰ ਇੱਕ ਕਿਸਾਨ ਭੈਣ ਕੋਲ, ਵੀਰ ਕੋਲ ਵੀਡੀਓ ਪਹੁੰਚਣੀ ਚਾਹੀਦੀ ਹੈ ਬਾਹਰ ਦੇ।
ਚੜ੍ਹਦੀ ਕਲਾ ਦੇ ਵਿੱਚ ਹੈ ਕਿਸਾਨ ਅੰਦੋਲਨ। ਕਈ ਵੀਰ ਕਹਿੰਦੇ ਆ ਵੀ ਹਜੇ ਅੰਦੋਲਨ ਚੱਲਦਾ ਹੈ ਜਾਂ ਕਿਵੇਂ ਹੈ ਵੀ, ਪਰ ਅੰਦੋਲਨ ਆ ਜਿਹੜਾ ਪੂਰਾ ਜ਼ੋਰਾਂ ਤੇ ਚੱਲ ਰਿਹਾ, ਪੂਰਾ ਇੱਥੇ ਇਕੱਠ ਹੈ, ਚੜ੍ਹਦੀ ਕਲਾ ਦੇ ਵਿੱਚ ਹੈ।
ਜਿਹੜੀ ਆਹ ਚੀਜ਼ ਆ ਗਈ, ਇਹਦੇ ਨਾਲ ਹੀ ਕੱਢ ਕੇ ਐ ਐ ਲਾ ਦੇਣਾ, ਸਮਝੇ?
ਸਾਰੇ ਵੀਰਾਂ ਨੂੰ ਹੁਣ ਕਹਿੰਦੇ ਵੀ ਝੋਨਾ ਝੋਨਾ ਲੱਗ ਗਿਆ, ਵੱਧ ਤੋਂ ਵੱਧ ਆਓ, ਕਿਉਂਕਿ ਹੁਣ ਆਪਣਾ ਜਿਹੜਾ ਕੰਮ ਹੈ ਨੇੜੇ ਹੀ ਹੈ।
ਆਹ ਮਜ਼ਬੂਤੀ ਆ ਗਈ। ਐ ਐ ਐ ਲਾ ਦਿੰਦੇ ਟਾਂਕੇ।
ਉਧਰ ਸਰਕਾਰ ਦੇ ਵਿੱਚ ਵੀ ਆਪਣੀ ਗੱਲ ਚੱਲ ਰਹੀ ਹੈ ਪੂਰੀ, ਹੋ ਸਕਦਾ ਆਪਣਾ ਕੰਮ ਨਿਬੜ ਜੇ, ਪਰ ਵੱਧ ਤੋਂ ਵੱਧ ਵੀਰਾਂ ਨੂੰ ਕਹਿੰਦੇ ਵੀ ਇੱਥੇ ਪਹੁੰਚੋ ਹੁਣ, ਕਿਉਂਕਿ ਵੱਡਾ ਇਕੱਠ ਕਰਕੇ ਆਪਾਂ ਇੱਥੇ ਰਹੀਏ, ਆਪਦੀਆਂ ਮੰਗਾਂ ਦੀ ਖਾਤਰ ਬੈਠੇ ਆ। ਵੀ ਭਰਾਵੋ, ਜਿਹੜੇ ਵੋਟਾਂ ਵੋਟਾਂ ਵਾਲੇ ਆ ਉਹਨਾਂ ਨੇ ਕੁਝ ਨਹੀਂ ਦੇਣਾ।
ਨਾ ਨਾ, ਦੂਰ ਦੂਰ ਕਿਉਂ ਐ, ਨੇੜੇ
ਇਹ ਜਿਹੜਾ ਆਪਣਾ ਕਿਸਾਨ ਉਹਨਾਂ ਆਪਣੇ ਹੱਕਾਂ ਦੀ ਖਾਤਰ ਤਾਂ ਆਪਾਂ ਨੇ ਇਹੀ ਆਪਾਂ ਨੂੰ ਇੱਥੇ ਹੀ ਆਪਾਂ ਲੜਨਾ, ਕਿਉਂਕਿ ਜਿਹੜੇ ਐਮਐਸਪੀ ਦਾ ਕਾਨੂੰਨ ਬਣਾਵਾਂਗੇ ਤਾਂ ਹੀ ਆਪਣੀ ਫਸਲ ਵਿਕਣੀ ਆ, ਨਹੀਂ ਤਾਂ ਫਿਰ ਜਿਵੇਂ ਆ ਮੂੰਗੀ ਮੱਕੀ ਤੇ ਕਹਿਤਾ ਵੀ ਐਮਐਸਪੀ ਦੇਤੀ, ਇਵੇਂ ਜਿਵੇਂ ਆਪਣੇ ਨਾਲ ਕਰਿਆ ਕਰਨਾ।
ਸ਼ੁਰੂ ਕਰ ਲੈਣਾ। ਫਿਰ ਐ ਐ ਵੀ ਰੱਖੋ ਮਾੜਾ ਜਿਹਾ ਉਧਰ ਨੂੰ ਬਾਲ ਕੱਢ ਕੇ ਰੱਖਣੇ ਆ।
ਇਕੱਲੀ ਐਮਐਸਪੀ ਕਾਗਜ਼ਾਂ 'ਚ ਹੋਇਆ ਕਰੂ, ਪਰ ਆਪਣੀ ਖਰੀਦੀ ਨਹੀਂ ਜਾਇਆ ਕਰਨੀ।
ਥੱਲੇ ਪਸਾਉਣ ਪਾਉਣੀ ਆ ਤੈਂ ਬਾਲ ਕੱਢ ਦੇ ਤੂੰ।
ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ ਵੀ ਵੱਧ ਤੋਂ ਵੱਧ ਆ ਜੇ ਆਪਾਂ ਆਪਣੀ ਹੱਕਾਂ ਦੀ ਖਾਤਰ ਇੱਥੇ ਲੜੀਏ, ਮੰਗਾਂ ਪੂਰੀਆਂ ਕਰਾਈਏ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆਪਣੇ ਬੱਚਿਆਂ ਦਾ ਭਵਿੱਖ ਬਣਾਈਏ।
ਬਸ ਹੁਣ ਮੈਂ ਕਰਦਾ, ਲਿਆਉਣਾ ਥੋੜਾ। ਦਸ ਨਹੀਂ, ਸੂਏ ਲੱਗ ਗਏ, ਸੂਏ ਨਾਲ ਐ ਜਿਵੇਂ ਤੇਰੀ ਆ ਸਿਉਂਕੀ।
ਇੰਨੀਆਂ ਬੇਨਤੀਆਂ ਕਰਦੇ ਹੋਏ ਜੀ ਖਿਮਾ ਜਾਚਕਾਂ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਹਰ ਇੱਕ ਤੱਕ ਪਹੁੰਚਣੀ ਚਾਹੀਦੀ ਹੈ, ਭੈਣ ਭਰਾਵਾਂ ਤੱਕ, ਸਾਡਿਆਂ ਤੱਕ, ਕਿਸੇ ਵੀ ਤੱਕ ਹੈ। ਇਹੀ ਬੇਨਤੀ ਹੈ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।